ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਆਪਾਂ ਨੇ ਅੱਜ ਇਹ ਵੀਡੀਓ 'ਚ ਗੱਲ ਕਰਨੀ ਆ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਮਾੜੀ ਮੋਟੀ ਇੱਕ ਅੱਧਾ ਪਰਸੈਂਟ, ਵੀ ਗਾਂ ਖਰੀਦਦੇ ਸ- ਖਰੀਦਣ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ। ਤੇ ਵੀਰੇ, ਵੀਡੀਓ ਨੂੰ ਆਪਾਂ ਨੇ ਜ਼ਿਆਦਾ ਲੰਬੀ ਨਹੀਂ ਕਰਨਾ ਹੈਗਾ, ਵੀ ਜਿੰਨਾ ਕੁ ਆਪਾਂ ਨੂੰ ਪਤਾ ਉਨੀ ਕੁ ਆਪਾਂ ਨੇ ਗੱਲ ਦੱਸ ਦੇਣੀ ਆ। ਇੱਕ ਤਾਂ ਵੀਰੇ, ਜੇ ਤੁਸੀਂ ਚਾਹੇ ਵਪਾਰੀ ਦੇ ਘਰੋਂ ਖਰੀਦਣੀ ਹੈਗਾ, ਤੇ ਇੱਕ ਪਹਿਲਾਂ ਵੀਡੀਓ ਤੋਂ ਪਹਿਲਾਂ ਗੱਲ ਕਰਦਾ, ਚਾਹੇ ਕੋਈ ਵਪਾਰੀ ਆ ਚਾਹੇ ਕੋਈ ਫਾਰਮ ਵਾਲਾ, ਆਪਾਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਰਦੇ ਹੈਗੇ। ਕਈ ਵਾਰ ਐਂ ਆ ਵੀਰੇ, ਸਾਰੇ ਵਪਾਰੀ ਵੀ ਮਾੜੇ ਨਹੀਂ ਹੁੰਦੇ, ਸਾਰੇ ਫਾਰਮਰ ਵੀ ਝੂਠ ਨਹੀਂ ਬੋਲਦੇ ਹੁੰਦੇ, ਠੀਕ ਆ। ਤੇ ਹੁੰਦੇ ਨੇ ਵਿੱਚ ਕੁਛ ਕੁ, ਕੁਛ ਕੁ ਨਹੀਂ, ਜ਼ਿਆਦਾ ਹੀ ਹੁੰਦੇ ਨੇ, ਨੱਬੇ ਪਰਸੈਂਟ ਤਾਂ ਹੁੰਦੇ ਹੀ ਹੁੰਦੇ ਨੇ, ਠੀਕ ਆ। ਕਿਉਂਕਿ ਗਾਂ ਖਰੀਦਦੇ ਸਮੇਂ ਕੋਈ ਉਹ ਬੰਦਾ ਹੁੰਦਾ ਸੌ ਚੋਂ ਵੀ, ਮਤਲਬ ਤੁਸੀਂ ਲਾ ਲਓ ਦੋ ਕੁ ਪਰਸੈਂਟ ਬੰਦੇ ਹੁੰਦੇ ਨੇ ਜਿਹੜੇ ਪ੍ਰੋਪਰ ਸੱਚ ਬੋਲਦੇ ਨੇ, ਨਹੀਂ ਝੂਠ ਤੇ ਹੀ ਗੱਡੀ ਚੱਲਦੀ ਆ ਸਾਰਿਆਂ ਦੀ। ਤੇ ਆਪਾਂ ਨੇ ਇਹ ਗੱਲ ਕਰਨੀ ਆ ਵੀ ਗਾਂ ਖਰੀਦਦੇ ਸਮੇਂ ਕਿਹੜੀਆਂ-ਕਿਹੜੀਆਂ ਜਿਹੜੀਆਂ ਪੰਜ ਸੱਤ ਗੱਲਾਂ ਆਪਾਂ ਨੂੰ ਪਤਾ, ਉਹ ਆਪਾਂ ਦੱਸ ਦਿੰਨੇ ਆ ਵੀਡੀਓ 'ਚ। ਇੱਕ ਤਾਂ ਜਿਵੇਂ ਆਪਾਂ ਨੇ ਗਾਂ ਖਰੀਦਣ ਜਾਣੀ ਆ, ਉਹ ਦੇਖਣਾ ਵੀ ਐਕਟਿਵ ਆ ਪੂਰੀ, ਜਿਵੇਂ ਕਿਸੇ ਦੇ ਘਰੋਂ ਖਰੀਦਿਆ, ਕੰਨ ਕੁੰਨ ਉਹਦੇ ਸਹੀ ਨੇ। ਜਿਵੇਂ ਆਹ ਦੇਖੋ, ਆਹ ਗਾਂ ਦੇ ਕੰਨ ਨੇ, ਜਿਵੇਂ ਐਂ ਕੰਨ ਹੋਣੇ ਚਾਹੀਦੇ ਆ, ਕੰਨ ਮੁੜੇ ਜੇ ਨਹੀਂ ਹੋਣੇ ਚਾਹੀਦੇ, ਉਹ ਬਿਮਾਰੀ ਦੀ ਨਿਸ਼ਾਨੀ ਹੁੰਦੀ ਆ ਵੀ ਨੱਕ ਤੇ ਗਰਮੀ ਆ। ਗਾਂ ਖਾਂਦੀ ਆ ਕੁਛ ਜੇ ਖੜੀ ਆ ਜਾਂ ਜੇ ਬੈਠੀ ਆ, ਉਹਨੂੰ ਠਾਲ ਕੇ ਦੇਖੋ ਵੀ ਉੱਠਣਾ ਉਹਦਾ, ਵੀ ਉੱਠਦੀ ਕਿਵੇਂ ਆ, ਸਹੀ ਉੱਠਦੀ ਆ, ਕਮਜ਼ੋਰ ਜੀ ਤਾਂ ਨਹੀਂ ਹੈਗੀ, ਠੀਕ ਆ, ਵੀ ਗਾਲੀ ਕਰਦੀ ਆ, ਠੀਕ ਆ। ਤੇ ਫਿਰ ਤੁਸੀਂ ਗਰਦਨ ਦੇਖਣੀ ਆ ਵੀ ਗਰਦਨ ਤੇ ਟੀਕਾ ਟੱਲਾ ਤਾਂ ਨਹੀਂ ਕੋਈ ਲੱਗਿਆ ਹੋਇਆ। ਇਹ ਵੀਰੇ ਆਹ ਸਾਲ ਪਹਿਲਾਂ ਦੀ ਗੱਲ ਆ, ਮੈਂ ਬੱਛੀ ਲੈ ਆਇਆ ਸੀ ਘਰਦਿਆਂ ਨਾਲ ਚਲੋ ਲੜ ਲੁੜ ਕੇ ਵੀ ਬੱਛੀ ਲੈ ਕੇ ਆਉਣੀ ਆ ਵੀਹ ਹਜ਼ਾਰ ਦੀ। ਉਹਨਾਂ ਨੇ ਮੈਨੂੰ ਕਿਹਾ ਸੀ ਏ ਬੀ ਐਸ ਅਰਮਾਡਾ ਦੀ ਆ। ਚਲੋ ਬੱਛੀ ਘਰੇ ਲੈ ਆਏ, ਕੁਛ ਚੈੱਕ ਵੀ ਨਹੀਂ ਕਰਿਆ ਹੈਗਾ। ਘਰੇ ਆ ਕੇ ਬੱਛੀ ਬਿਮਾਰ ਹੋ ਗਈ, ਅਸੀਂ ਡਾਕਟਰ ਨੂੰ ਸੱਦ ਲਿਆ ਤੇ ਡਾਕਟਰ ਨੇ ਜਦੋਂ ਟੀਕੇ ਲਾਏ, ਐਡੇ ਐਡੇ ਗੁੰਮੇ ਉਹਦੀ ਗਰਦਨ 'ਚ, ਠੀਕ ਆ, ਭਰੀ ਪਈ ਗਰਦਨ, ਠੀਕ ਆ। ਪਹਿਲੇ ਦਿਨ ਟੀਕੇ ਲਵਾਏ, ਦੂਏ ਦਿਨ ਬਾਥਰੂਮ ਗੋਹੇ 'ਚੋਂ ਖੂਨ ਆਉਣ ਲੱਗ ਗਿਆ। ਸਾਨੂੰ ਐ ਸੀ ਵੀ ਕਿਤੇ ਬਰੂਸੀਲੋਸ ਜਾਂ ਹੋਰ ਬਿਮਾਰੀ ਵਗੈਰਾ ਨਾ ਹੋਵੇ ਵੀ ਸਾਰੇ ਡੰਗਰਾਂ ਨੂੰ ਹੋ ਜਵੇ। ਉਹ ਚੌਥੇ ਦਿਨ, ਚੌਥੇ ਪੰਜਵੇਂ ਦਿਨ ਵੀਹ ਹਜ਼ਾਰ ਦੀ ਲਿਆ ਕੇ ਤਿੰਨ ਹਜ਼ਾਰ ਦੀ ਦਿੱਤੀ। ਨਾਲੇ ਦਿੱਤੀ ਵੀ ਉਹ ਬੰਦਿਆਂ ਨੂੰ ਸੀਗੀ ਜਿਹੜਾ ਮੇਰੇ ਨਾਲ ਗਿਆ ਸੀ ਬੰਦਾ, ਠੀਕ ਆ, ਉਹਨੂੰ ਪਤਾ ਸੀ ਵੀ ਇਹ ਵੀਹ ਹਜ਼ਾਰ ਦੀ ਲੈ ਕੇ ਆਇਆ, ਫਿਰ ਵੀ ਤਿੰਨ ਹਜ਼ਾਰ ਦੀ ਵੇਚੀ ਆ ਅਸੀਂ, ਠੀਕ ਆ। ਵੀ ਸਾਰੇ ਤੁਸੀਂ ਦੱਸਦੇ ਆ ਵੀ ਵਪਾਰੀ ਚਾਹੇ ਫਾਰਮਰ ਨੇ, ਨੱਬੇ ਪਰਸੈਂਟ ਝੂਠ ਤੇ ਗੱਡੀ ਚੱਲਦੀ ਆ ਸਭ ਦੀ। ਹੁਣ ਚਾਹੇ ਕੋਈ ਗੁੱਸਾ ਕਰੇ ਚਾਹੇ ਕੁਛ ਕਰੇ, ਇਹ ਸੱਚਾਈ ਆ ਵੀਰੇ। ਸਾਡੇ ਨਾਲ ਅਸੀਂ ਦਸ ਗਾਵਾਂ ਘੱਟੋ ਘੱਟ ਬਦਲੀਆਂ ਹੋਣਗੀਆਂ, ਲਈਆਂ ਹੋਣਗੀਆਂ, ਇੱਕ ਵੀ ਬੰਦੇ ਨੇ ਸੱਚ ਨਹੀਂ ਬੋਲਿਆ। ਅਸੀਂ ਘਰੋਂ ਪੰਜ ਗਾਵਾਂ ਵੇਚੀਆਂ ਨੇ, ਕੰਡੇ ਤੇ ਤੋਲ ਕੇ ਦੁੱਧ ਦਿੱਤਾ, ਠੀਕ ਆ ਨਾ। ਤੇ ਇੱਕ ਇਹ ਗੱਲ ਹੋ ਗਈ, ਦੂਜਾ ਗਰਦਨ ਚੈੱਕ ਕਰਨੀ ਆ ਵੀ ਟੀਕਾ ਟੱਲਾ ਤਾਂ ਨਹੀਂ ਲੱਗਿਆ ਹੋਇਆ।
ਤੀਜਾ ਪਾਣੀ ਪਿਲਾ ਕੇ ਦੇਖੋ।
ਪਾਣੀ ਪੂਣੀ ਪਿਲਾ ਕੇ ਦੇਖੋ, ਲੰਬੀ ਤੋਰ ਕੇ ਦੇਖੋ। ਅਗਲੇ ਦੇ ਘਰੇ ਘੰਟਾ ਤਾਂ ਤੁਸੀਂ ਬੈਠਦੇ ਹੀ ਹੋ ਵੀ ਉੱਠਦੀ ਬਹਿੰਦੀ ਕਿਵੇਂ ਆ, ਗੋਹਾ ਕਿਵੇਂ ਕਰਦੀ ਆ, ਪਿਸ਼ਾਬ, ਹੋਰ ਐਕਟੀਵਿਟੀ ਚੈੱਕ ਕਰੋ ਵੀ ਗਾਂ ਐਨ ਤੰਦਰੁਸਤ ਆ। ਆਪਾਂ ਨੇ ਤਾਂ ਵੀਰੇ ਕਿੱਲੇ ਤੋਂ ਅਗਲੇ ਤੋਂ ਤ- ਤੰਦਰੁਸਤ ਖੋਲਣੀ ਅਗਲੇ ਦੇ ਕਿੱਲੇ ਤੋਂ। ਘਰੇ ਆ ਕੇ ਚਲੋ ਜੋ ਵੀ ਆਪਣੀ ਕਿਸਮਤ ਆ।
ਆਪਾਂ ਮੁਫਤ
ਪੈਸੇ ਲਾਉਣੇ ਨੇ ਆਪਾਂ ਨੇ। ਕਈ ਵਾਰ ਪੰਜਾਹ ਆਪਾਂ ਕਹਿੰਦੇ ਆ ਵੀ ਜਿਹੜੇ ਨਾਰਮਲ ਬੰਦੇ ਨੇ, ਨਾਰਮਲ ਸੱਤਰ ਪਰਸੈਂਟ ਨਾਰਮਲ ਬੰਦੇ ਨੇ ਕਿ ਨਹੀਂ, ਜਿਨ੍ਹਾਂ ਨੇ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਤੱਕ ਪੈਸੇ ਲਾਉਣੇ ਨੇ, ਠੀਕ ਆ ਨਾ।
ਹਾਂਜੀ ਹਾਂਜੀ
ਆਪਾਂ ਐ ਆ ਰੋਜ਼ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਕੰਮ ਕਰਦੇ ਆ, ਸੱਠ ਸੱਤਰ ਹਜ਼ਾਰ ਰੁਪਈਆ ਬਹੁਤ ਔਖਾ ਜੁੜਦਾ, ਠੀਕ ਆ ਨਾ। ਤੇ ਇਹ ਹੋ ਗਈਆਂ ਚੀਜ਼ਾਂ ਵੀਰੇ। ਇੱਕ ਤੁਸੀਂ ਦੇਖਣੀ ਆ ਜਿਵੇਂ ਦੁੱਧ ਵਾਲੇ ਪਸ਼ੂ ਦੀ ਨਾੜ ਹੁੰਦੀ ਆ, ਦਹੀਂ
ਆ ਨੇੜਿਓਂ ਕਰਕੇ ਦਿਖਾ ਦੇ।
ਆਹ ਦੇਖ ਲਓ, ਚੱਲ ਵੀ ਹਾਂ ਜਿਵੇਂ ਕਹਿੰਦੇ ਨੇ। ਆਹ ਦੇਖੋ ਵੀਰੇ, ਆਹ ਨਾੜ ਤੁਸੀਂ ਜ਼ਰੂਰ ਚੈੱਕ ਕਰਨੀ ਆ, ਐਨ ਪੂਰੀ ਜਿਵੇਂ ਦੁੱਧ ਵਾਲੀ ਨਾੜ ਹੁੰਦੀ ਆ, ਜਿਵੇਂ ਕਹਿੰਦੇ ਨੇ ਪੱਚੀ ਕਿਲੋ ਅਠਾਈ ਕਿਲੋ ਅਗਲਾ ਕਹਿ ਤਾਂ ਦਿੰਦਾ, ਉਹ ਨਾੜ ਤੋਂ ਹੀ ਪਤਾ ਲੱਗਦਾ।
ਦੋਹਾਂ ਪਾਸੇ ਐਨ ਡਬਲ ਨਾੜ ਹੈ। ਆ ਸਾਡੀ ਗਾਂ ਪੱਚੀ ਕਿਲੋ ਦੁੱਧ
ਜਿਹਦੀ ਨਾੜ ਮੋਟੀ ਆ ਸਮਝ ਲਓ ਦੁੱਧ ਵਾਲੀ ਗਾਂ ਆ। ਹੁਣ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ ਜਿਨ੍ਹਾਂ ਨੇ ਪੱਚੀ ਕਹਿ ਕੇ ਵੇਚੀ ਸੀ।
ਸਿਰ ਦੇਖਣਾ ਵੀ ਸਿਰ ਉੱਚਾ, ਗਰਲੈਂਡੋ ਦਾ ਸਿਰ।
ਚੱਲ ਵੀ ਉਧਰ ਨੂੰ। ਆਹ ਦੇਖ ਲਓ ਇਹਦੀ ਨਾੜ, ਨਾੜਾਂ ਨਾੜਾਂ ਦਾ ਫਰਕ ਆ ਵੀਰੇ। ਇਹ ਸੋਲਾਂ ਸਤਾਰਾਂ ਕਿਲੋ ਤੇ ਹੀ ਆ, ਠੀਕ ਆ ਨਾ।
ਹਾਂ, ਸਾਡੇ ਘਰ ਦੀ ਜਾਨਵਰ ਹੈ।
ਨਾੜ ਜਾਣ ਜੀ ਹਰੇਕ ਗਾਂ ਦੀ। ਆਹ ਦੇਖ ਲਓ, ਇਹਨੇ ਪੱਚੀ ਕਿਲੋ ਦੁੱਧ ਦਿੱਤਾ ਨੌਵੇਂ ਸੂਏ, ਠੀਕ ਆ ਨਾ। ਨਾੜ ਚੈੱਕ ਕਰਕੇ ਹੀ ਗਾਂ ਲਓ, ਠੀਕ ਆ ਨਾ। ਤੇ ਦੂਜੀ ਗੱਲ ਵੀਰੇ ਇਹ ਨਿਸ਼ਾਨੀ ਹੋ ਗਈ। ਤੇ ਜਿਵੇਂ ਆਪਾਂ ਮੰਡੀ ਚੋਂ ਵੀ ਗਾਂ ਖਰੀਦਦੇ ਆ, ਠੀਕ ਆ, ਤੇ ਹਾਂ ਹਾਂ ਜਿਵੇਂ ਮੰਡੀ ਚੋਂ ਗਾਂ ਖਰੀਦਦੇ ਆਪਾਂ ਇਹ ਨਹੀਂ ਕਹਿੰਦੇ ਵੀ ਮੰਡੀ 'ਚ ਸੌ ਪਰਸੈਂਟ ਧੋਖਾ ਹੁੰਦਾ। ਸਾਡੇ ਨਾਲ ਜਾਣੀ ਕਿ ਅਸੀਂ ਤਿੰਨ ਗਾਵਾਂ ਲਈਆਂ ਸੀ, ਚਾਰ, ਤਿੰਨ 'ਚ ਧੋਖਾ ਹੋਇਆ, ਇੱਕ ਜਮਾਂ ਹੀ ਸਹੀ ਰਹੀ ਆ, ਠੀਕ ਆ ਨਾ।
ਤਿੰਨ
ਉਹ ਸਹੀ ਵੀ ਤੁਹਾਨੂੰ ਦੱਸ ਦਿੰਨੇ ਆ। ਗਾਂ ਆ
ਜਿਹੜੀ ਪਹਿਲੇ ਟੀਕੇ ਤੇ ਗੱਭਣ ਰਹੀ ਹੋਈ ਹੈ, ਚੌਵੀ ਕਿਲੋ।
ਇਹ ਪਹਿਲੇ ਟੀਕੇ ਤੇ ਗੱਭਣ ਰਹਿ ਗਈ, ਚੌਵੀ ਕਿਲੋ ਨੇ ਦੁੱਧ ਦਿੱਤਾ, ਹੁਣ ਡਰਾਈ ਕਰੀ ਹੋਈ ਹੈ, ਇਹਦੇ ਚਾਲੀ ਪੰਤਾਲੀ ਦਿਨ ਰਹਿ ਗਏ। ਮੰਡੀ ਜਿਵੇਂ ਵੀਰੇ ਜਲਾ ਜਾਂਦਾ ਟੀਕਾ ਇੱਕ ਸੀਕਲ ਦਾ, ਉਹ ਲਾਉਂਦੇ ਨੇ, ਜੇ ਗਾਂ ਕੋਠੇ ਜਿੱਡੀਆਂ ਵੀ ਛਾਲਾਂ ਮਾਰਦੀਆਂ ਨਾ, ਐਨ ਸੀਲ ਹੋ ਕੇ ਖੜ ਜਾਂਦੀ ਆ
ਪਾਣੀ ਪਿਲਾਉਣ ਤੋਂ ਪੰਦਰਾਂ ਮਿੰਟ ਬਾਅਦ ਉਹਦਾ ਅਸਰ ਖਤਮ ਹੋ ਜਾਂਦਾ ਹੈ, ਉਹ ਦੇਖ ਲਿਓ।
ਟੀਕੇ ਦਾ। ਜਿਵੇਂ ਟੀਕਾ ਟੱਲਾ ਲਾਇਆ ਹੁੰਦਾ ਐ ਆ ਵੀਰੇ, ਬਹੁਤ ਔਖੇ ਪੈਸੇ ਬਣਦੇ ਆ, ਠੀਕ ਆ। ਇਹ ਤੁਸੀਂ ਜਿਵੇਂ ਮੰਡੀ ਚੋਂ ਖਰੀਦਣੀ ਆ ਗਾਂ, ਆਪਣਾ ਕੋਈ ਜਾਂ ਐਕਸਪੀਰੀਅੰਸ ਵਾਲਾ ਬੰਦਾ ਹੋਵੇ, ਠੀਕ ਆ ਨਾ, ਗਾਂ ਨੂੰ ਪਾਣੀ ਪਿਲਾਓ, ਉੱਥੇ ਦੇਖੋ ਸਾਰਾ ਕੁਝ, ਕਿਉਂਕਿ ਪਾਣੀ ਪਿਲਾਉਣ ਤੋਂ ਬਾਅਦ ਟੀਕੇ ਦਾ ਅਸਰ ਆ ਜਿਹੜਾ ਉਹ ਘੱਟ ਜਾਂਦਾ। ਸਾਡੇ ਨਾਲ ਤਾਂ ਇਹ ਗੱਲਾਂ ਹੋਈਆਂ ਹੋਈਆਂ ਨੇ।
ਅਸੀਂ ਤਾਂ ਤੁਹਾਨੂੰ ਦੱਸਦੇ ਹਾਂ ਵੀਰੇ, ਸਾਡੇ ਨਾਲ ਤਾਂ ਧੋਖਾ ਹੋਇਆ, ਸਹਾਰ ਲਿਆ। ਕਈ ਵਾਰ ਮੇਰੇ ਵੀਰ ਸਾਡੇ ਤੋਂ ਵੀ ਵੱਧ ਥੱਲੇ ਹੋਣ, ਉਹਨਾਂ ਨੂੰ ਲੈ ਕੇ ਧੋਖਾ ਹੋ ਜਾਵੇ, ਬਹੁਤ ਮਾੜੀ ਗੱਲ।
ਜਿਵੇਂ ਹੁਣ ਡੈਡੀ ਹੋਣਾ ਤਾਂ ਮੈਂ ਨਾ ਵੀਹ ਸਾਲ ਕਰਿਆ ਵਪਾਰ ਦਾ ਕੰਮ, ਵੀਹ ਪੱਚੀ ਸਾਲ ਵਪਾਰ ਦਾ, ਇਹਨਾਂ ਨਾਲ ਵੀ ਧੋਖਾ ਹੋ ਹੋ ਜਾਂਦਾ, ਠੀਕ ਆ ਨਾ।
ਹਾਂ, ਅਸੀਂ ਕਰਦੇ ਰਹੇ ਹਾਂ, ਪਰ ਅਸੀਂ ਅਸੀਂ ਨਹੀਂ ਕਿਸੇ ਨੂੰ ਧੋਖੇ ਨਾਲ ਵੇਚੀ।
ਯਾਨੀ ਕਿ ਵੀਰੇ ਆਪਣਾ ਡੰਗਰ ਖਰੀਦਦੇ ਸਮੇਂ ਪੂਰੀਆਂ ਗੱਲ, ਚਾਹੇ ਅਗਲਾ ਤੁਹਾਨੂੰ ਕਹੀ ਜਾਵੇ ਵੀ ਇਹ ਤਾਂ ਵਹਿਮੀਓ ਬਹੁਤ ਆ, ਪੈਸੇ ਲਾਉਣੇ ਨੇ ਵੀਰੇ, ਪੈਸੇ ਫ੍ਰੀ ਦੇ ਨਹੀਂ ਆਉਂਦੇ। ਕਈ ਵਾਰ ਪੰਜਾਹ ਸੱਠ ਹਜ਼ਾਰ ਬੰਦਾ, ਕਈ ਵਾਰ ਐ ਹੁੰਦਾ ਵੀਰੇ ਵੀ ਪੰਜਾਹ ਸੱਠ ਹਜ਼ਾਰ ਦੀ ਗਾਂ ਲੈ ਲਈ, ਉਹ 'ਚ ਧੋਖਾ ਹੋ ਗਿਆ, ਬੰਦਾ ਕੰਮੇ ਛੱਡ ਦਿੰਦਾ, ਠੀਕ ਆ ਨਾ। ਪੂਰੇ ਪੂਰੀ ਪੈਸੇ ਹੁੰਦੇ ਨੇ ਕਈ ਵਾਰ ਬੰਦੇ ਕੋਲ। ਨਾਲੇ ਤੁਹਾਨੂੰ ਪਤਾ ਵੀ ਜੇ ਪੰਜਾਹ ਹਜ਼ਾਰ ਦਾ ਘਾਟਾ ਨਾਰਮਲ ਬੰਦੇ ਨੂੰ ਪੈ ਜਾਵੇ, ਦੇਖ ਲਓ ਕੀ ਹੁੰਦਾ।
ਵੀ ਇਹ ਗਾਂ ਖਰੀਦਣ ਸਮੇਂ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖੋ, ਚਾਹੇ ਤੁਸੀਂ ਫਲੂਣ ਵੱਛੀ ਲਓ, ਦੂਏ ਸੂਏ ਵੱਛੀ ਲਓ, ਚਾਹੇ ਚੌਥੇ ਸੂਏ, ਗਾਂ ਆਪਣੀ ਧਿਆਨ ਨਾਲ ਖਰੀਦੋ।
ਜਿਹੜਾ ਬੰਦਾ ਤੁਹਾਨੂੰ ਜ਼ਿਆਦਾ ਫੜਾ ਮਾਰਦਾ ਉੱਥੇ ਮੰਡੀ ਦੇ ਵਿੱਚ ਵੀ ਮੇਰੀ ਗਾਂ ਪੈਂਤੀ ਕਿਲੋ ਦੇ ਦੂ, ਸੈਂਤੀ ਕਿਲੋ ਦੇ ਦੂ, ਅਗਲੇ ਨੂੰ ਕਹੋ ਵੀ ਆ ਚੱਕ ਅੱਧੇ ਪੈਸੇ, ਅੱਧੇ ਇੱਕ ਹਫ਼ਤੇ ਨੂੰ ਦੋ ਕਿਲੋ ਘੱਟ ਦੇ ਦੇਵੇ ਤੇਰੀ ਗਾਂ ਸਾਡੇ ਘਰ।
ਠੀਕ ਆ ਨਾ ਵੀਰੇ? ਐ ਆ ਗੱਲਾਂ ਵਾਲੇ ਵੱਧ ਹੁੰਦੇ ਨੇ, ਉਹਨਾਂ ਨੇ ਗੱਲਾਂ ਨਾਲੇ ਗਾਂ ਵੇਚ ਦੇਣੀ ਹੁੰਦੀ ਆ। ਨੱਬੇ ਪਰਸੈਂਟ ਜਾਣੀ ਜੀ ਵੀਰੇ ਝੂਠ ਬੋਲ ਕੇ ਗਾਂ ਵੇਚਦੇ ਨੇ ਨੱਬੇ ਪਰਸੈਂਟ।
ਮੰਡੀ ਦੇ ਵਿੱਚ ਉਹ ਜਾਨਵਰ ਜਾਂਦਾ ਜਿਹੜਾ ਆਪਾਂ ਘਰਾਂ ਚੋਂ ਕਹਿੰਦੇ ਨੇ ਇਹ ਤਾਂ ਮੰਡੀ ਫਾਹਾ ਵੱਢ ਕੇ ਆਵਾਂਗੇ।
ਹਾਂ, ਮੰਡੀ ਅਗਲਾ ਕਹਿੰਦਾ ਲੈ ਮੰਡੀ ਕਿਹੜਾ ਪਤਾ ਲੱਗਣਾ, ਇਖੜਾ ਲਾਇਆ ਹੁੰਦਾ, ਟੀਕੇ ਲਾਏ ਹੁੰਦੇ ਨੇ।
ਬੰਦੇ ਵੀਰ ਵਿੱਚ ਗੁੱਸਾ ਵੀ ਕਰਨਗੇ, ਵਿੱਚ ਵੀਰ ਬੰਦੇ ਗੁੱਸਾ ਵੀ ਕਰਨਗੇ ਵੀ ਕਿਉਂ ਕਹਿਤਾ ਸਾਨੂੰ ਮੰਡੀ ਲਈ ਇਹ ਗੱਲ, ਪਰ ਅਸੀਂ ਜਾਂਦੇ ਰਹਿੰਦੇ ਹਾਂ। ਸਾਨੂੰ ਤਾਂ ਬਹੁਤ ਕਾਲੀ ਦਾੜੀ ਤੋਂ ਚਿੱਟੀ ਹੋ ਗਈ ਇਹ ਕੰਮ ਕਰਦਿਆਂ ਨੂੰ, ਪਰ ਚਾਹੇ ਗੁੱਸਾ ਕਰੇ ਚਾਹੇ ਗਿੱਲਾ ਕਰੇ, ਉੱਥੇ ਅਗਲਾ ਹੁਣ ਆਪਾਂ ਵੀ ਘਰਾਂ 'ਚ ਜੇ ਕੋਈ ਲੱਤਾਂ ਮਾਰਦੀ ਆ ਮੈਂ ਐਸਾ ਚਾਹੇ ਗਾਂ ਆਪਾਂ ਕਹਿੰਦੇ ਮੰਡੀ ਫਾਹਾ ਵੱਢ ਕੇ ਆਵਾਂਗੇ, ਉੱਥੇ ਕਿਹੜਾ ਆਪਾਂ ਨੂੰ ਕੋਈ ਜਾਣਦਾ, ਉਹ ਕੰਮ ਹੋ ਜਾਂਦਾ। ਬਸ ਇਹ ਗੱਲਾਂ ਦਾ ਆਪਣਾ ਧਿਆਨ ਰੱਖੋ।
ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀਰੇ ਵੀ ਮਤਲਬ ਕਿਸੇ ਨਾਲ ਧੋਖਾ ਨਾ ਹੋਵੇ। ਹੁਣ ਸਾਡੇ ਨਾਲ ਤੁਸੀਂ ਲਾ ਲਓ ਵੀ ਘੱਟੋ ਘੱਟ ਨਹੀਂ ਸਵਾ ਲੱਖ ਦਾ ਹੀ
ਹਾਂ, ਸਵਾ ਲੱਖ ਦਾ ਦੋ ਮਹੀਨੇ 'ਚ।
ਦੋ ਮਹੀਨੇ, ਦੋ ਕਿੱਥੇ ਇੱਕ 'ਚ, ਠੀਕ ਆ। ਹੁਣ ਨੂੰ ਸਾਡਾ ਦੁੱਧ ਪੈਂਦਾ ਹੁੰਦਾ ਢਾਈ ਲੱਖ ਦਾ ਮਹੀਨੇ ਦਾ, ਠੀਕ ਆ ਨਾ? ਕਿਉਂਕਿ ਵੀਰੇ ਬੰਦਾ ਫਿਰ ਤਾਪ ਨਹੀਂ ਆਉਂਦਾ ਹੁੰਦਾ, ਅਗਲਾ ਕੰਮ ਛੱਡ ਜਾਂਦਾ ਵੀ ਇਹ ਕੰਮ ਲੋਟ ਹੀ ਨਹੀਂ ਹੈਗਾ, ਠੀਕ ਆ ਨਾ? ਯਾਨੀ ਜੀ ਆਪਣਾ ਪਸ਼ੂ ਜੇ ਖਰੀਦਣਾ ਧਿਆਨ ਨਾਲ ਖਰੀਦੋ, ਜ਼ਿਆਦਾ ਫੋਕਸ ਜਿਹੜੇ ਬੰਦਾ ਥੋੜ੍ਹਾ ਜਿਹਾ ਪੈਸੇ ਵਾਲਾ, ਠੀਕ ਆ, ਉਹ ਵੱਛੀਆਂ ਤੋਂ ਵੀ ਕੰਮ ਸਟਾਰਟ ਕਰ ਸਕਦਾ। ਜਿਵੇਂ ਵੱਛੀਆਂ ਟੀਕੇ ਲੱਗਣ ਦੇ ਕਾਬਲ ਹੋਣ ਵੀ ਮਤਲਬ ਮਹੀਨੇ ਦੋ ਮਹੀਨੇ 'ਚ,
ਜਿਵੇਂ ਸਾਡੇ ਬੱਚੀਆਂ ਨੇ, ਸਾਨੂੰ ਉਹਨਾਂ ਤੇ ਮਾਣ ਹੋਊਗਾ ਵੀ ਆਹ ਸਾਡੀ ਘਰ ਦੀਆਂ।
ਠੀਕ ਆ ਨਾ, ਦੋ ਤਿੰਨ ਮਹੀਨੇ ਹੋਣ ਵੀ ਦੋ ਤਿੰਨ ਮਹੀਨੇ ਸੇਵਾ ਕਰਕੇ ਚੱਲ ਟੀਕਾ ਲਵਾ ਕੇ ਗੱਭਣ ਰਹਿ ਜੂ, ਉਹ ਵੀ ਕੰਮ ਲੋਟ ਆ। ਜਿਨ੍ਹਾਂ ਨੇ ਮੇਰੇ ਵੀਰਾਂ ਨੇ ਵੀ ਮਤਲਬ ਗਾਵਾਂ ਤੋਂ ਹੀ ਕਰਨਾ ਸਟਾਰਟ, ਉਹ ਆਪਣਾ ਧਿਆਨ ਨਾਲ ਗਾਂ ਲਓ, ਠੀਕ ਆ ਨਾ ਵੀਰੇ?
ਆਹ ਗਾਵਾਂ ਕਾ ਅਸੀਂ ਇੱਕ ਬੰਦੇ ਤੋਂ ਲਈਆਂ ਸੀ ਤਿੰਨ, ਇੱਕ ਤੋਂ ਤਿੰਨੇ ਵਧੀਆ ਨਿਕਲੀਆਂ ਨੇ।
ਠੀਕ ਆ ਵੀਰੇ, ਇਹ ਵੀਡੀਓ 'ਚ ਆਪਾਂ ਨੇ ਇਹੀ ਜਾਣਕਾਰੀ ਦੇਣੀ ਸੀ। ਧੰਨਵਾਦ ਸਾਰਿਆਂ ਦਾ।